ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਪਹਾੜਾਂ ਵਿੱਚ ਹੋ ਰਹੀ ਬਰਸਾਤ ਦੇ ਕਾਰਨ Ranjit Sagar Dam ਦੀ ਝੀਲ ਵਿੱਚ ਲਗਾਤਾਰ ਪਾਣੀ ਦਾ ਵ- ਪੱਧਰ ਵੱਧ ਰਿਹਾ ਹੈ। ਫਿਲਹਾਲ ਖਤਰੇ ਦੀ ਕੋਈ ਗੱਲ ਨਹੀਂ ਹੈ। ਉੱਚ ਅਧਿਕਾਰੀਆਂ ਨੇ ਦੱਸਿਆ ਕਿ Ranjit Sagar Dam ਝੀਲ ਦੇ ਵਿੱਚ ਇਸ ਵੇਲੇ ਪਾਣੀ ਦਾ ਪੱਧਰ ਪੰਜ ਸੌ ਪੰਜ ਮੀਟਰ ਤੱਕ ਪਹੁੰਚ ਚੁੱਕਾ ਹੈ, ਜੋ ਪਿਛਲੇ ਸਾਲ ਦੇ ਮੁਕਾਬਲੇ ਬਾਰਾਂ ਮੀਟਰ ਜ਼ਿਆਦਾ ਹੈ। ਦੱਸ ਦਈਏ ਕਿ ਪਹਾੜਾਂ ਵਿੱਚ ਲਗਾਤਾਰ ਬਰਸਾਤਾਂ ਦੇ ਚੱਲਦੇ ਮੈਦਾਨੀ ਇਲਾਕਿਆਂ ਦੀਆਂ ਨਦੀਆਂ ਜਿੱਥੇ ਉਫਾਨ ਤੇ ਨੇ, ਉੱਥੇ ਹੜ੍ਹ ਵਰਗੀ ਸਥਿਤੀ ਵੀ ਬਣੀ ਹੋਈ ਹੈ। ਇਸੇ ਤਰ੍ਹਾਂ ਹੀ Ranjit Sagar Dam ਦੀ ਝੀਲ ਵਿੱਚ ਪਾਣੀ ਦਾ ਲਗਾਤਾਰ ਪੱਧਰ ਵੱਧ ਰਿਹਾ ਹੈ। ਇਸ ਦੇ ਚੱਲਦੇ Ranjit Sagar Dam ਦੇ ਐਕਸੀਅਨ ਗਗਨਦੀਪ ਸਿੰਘ ਨੇ ਦੱਸਿਆ ਕਿ ਝੀਲ ਵਿੱਚ ਪਾਣੀ ਦਾ ਪੱਧਰ ਪੰਜ ਸੌ ਮੀਟਰ ਤੱਕ ਪੰਜ ਸੌ ਪੰਜ ਮੀਟਰ ਤੱਕ ਪਹੁੰਚ ਚੁੱਕਿਆ, ਜੋ ਕਿ ਪਿਛਲੇ ਸਾਲ ਦੇ ਮੁਕਾਬਲੇ ਬਾਰਾਂ ਮੀਟਰ ਵੱਧ ਹੈ, ਪਰ ਅਜੇ ਖਤਰੇ ਵਾਲੀ ਕੋਈ ਗੱਲ ਨਹੀਂ ਹੈ। ਉਹਨਾਂ ਦੱਸਿਆ ਕਿ ਰੋਜ਼ਾਨਾ ਵਾਧੂ ਪਾਣੀ Ranjit Sagar Dam ਦੀ ਝੀਲ ਤੋਂ ਛੱਡਿਆ ਜਾਂਦਾ ਹੈ, ਉਸ ਨੂੰ ਸ਼ਾਹਪੁਰ ਕੰਡੀ ਡੈਮ ਦੀ ਝੀਲ ਵਿੱਚ ਸਟੋਰ ਕੀਤਾ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਫਿਲਹਾਲ ਖਤਰੇ ਦੀ ਗੱਲ ਨਹੀਂ ਹੈ, ਅਜੇ Ranjit Sagar Dam ਵਿੱਚ ਪਾਣੀ ਖਤਰੇ ਦੇ ਨਿਸ਼ਾਨ ਤੋਂ ਕਾਫੀ ਥੱਲੇ ਹੈ। ਇੱਕ ਵਾਰ ਫਿਰ ਦੱਸ ਦਈਏ ਕਿ ਇਸ ਵੇਲੇ ਝੀਲ ਵਿੱਚ ਪਾਣੀ ਦਾ ਪੱਧਰ ਪੰਜ ਸੌ ਮੀ- ਪੰਜ ਸੌ ਪੰਜ ਮੀਟਰ ਤੱਕ ਪਹੁੰਚ ਚੁੱਕਿਆ, ਜੋ ਪਿਛਲੇ ਸਾਲ ਨਾਲੋਂ ਬਾਰਾਂ ਮੀਟਰ ਵੱਧ ਹੈ, ਪਰ ਖਤਰੇ ਦੀ ਅਜੇ ਕੋਈ ਵੀ ਸਥਿਤੀ ਨਹੀਂ ਹੈ।
ਮੈਂ ਐਕਸੀਅਨ ਗਗਨਦੀਪ ਸਿੰਘ, Ranjit Sagar Dam. ਅ, ਇਸ ਸਮੇਂ ਜਿਹੜਾ Ranjit Sagar Dam ਹੈ, ਇਹਦੀ ਝੀਲ ਦਾ ਲੈਵਲ ਹੈ ਜਿਹੜਾ ਪੰਜ ਸੌ ਪੰਜ ਪੁਆਇੰਟ ਬਵੰਜਾ ਦੇ ਲਗਭਗ ਹੈ, ਜੋ ਕਿ ਪਿਛਲੇ ਸਾਲ ਸਿਮਿਲਰ ਸਮੇਂ ਦੇ ਨਾਲੋਂ ਤਕਰੀਬਨ ਗਿਆਰਾਂ ਤੋਂ ਬਾਰਾਂ ਮੀਟਰ ਜ਼ਿਆਦਾ ਹੈ। ਇਸ ਤਰ੍ਹਾਂ ਜਿਹੜੀ ਰੈਜ਼ਰਵਾਇਰ ਦੀ ਫਿਲਿੰਗ ਦੀ ਸਥਿਤੀ ਹੈ, ਉਹ ਵੀ ਕਾਫੀ ਕੰਫਰਟੇਬਲ ਹੈ ਪਿਛਲੇ ਸਾਲਾਂ ਦੇ ਨਾਲੋਂ, ਅਤੇ ਹੜ੍ਹਾਂ ਦੀ ਸਥਿਤੀ ਤੋਂ ਵੀ ਜਿਹੜਾ ਰੈਜ਼ਰਵਾਇਰ ਆ ਕਾਫੀ ਸੁਰੱਖਿਅਤ ਹੈ, ਕਿਉਂਕਿ ਇਸ ਸਮੇਂ ਦੇ ਵਿੱਚ ਜਿਹੜੀ ਵੱਧ ਤੋਂ ਵੱਧ ਅਲਾਉਏਬਲ ਲਿਮਿਟ ਹੈ ਉਹ ਪੰਜ ਸੌ ਉੱਨੀ ਮੀਟਰ ਤੱਕ ਆਪਾਂ ਸੁਰੱਖਿਅਤ ਮੰਨਦੇ ਹਾਂ। ਇਸ ਸਮੇਂ ਜੋ ਇਨਫਲੋ ਦੀ ਸਥਿਤੀ ਹੈ ਕਾਫੀ ਕੰਫਰਟੇਬਲ ਹੈ, ਜਿਹਦੇ ਕਰਕੇ ਜਿਹੜੀ ਬਿਜਲੀ ਵੱਧ ਤੋਂ ਵੱਧ ਜਨਰੇਟ ਕੀਤੀ ਜਾ ਰਹੀ ਹੈ ਪੀ ਐਸ ਪੀ ਸੀ ਐਲ ਵੱਲੋਂ, ਅਤੇ ਨਾਲ ਹੀ ਜੋ ਇਰੀਗੇਸ਼ਨ ਦੀ ਡਿਮਾਂਡ ਹੈ ਯੂ ਡੀ ਸੀ ਸਿਸਟਮ ਦੀ, ਉਹਦੇ ਅਨੁਸਾਰ ਜਿਹੜਾ ਸ਼ਾਹਪੁਰ ਕੰਡੀ ਡੈਮ ਤੋਂ ਪਾਣੀ ਛੱਡਿਆ ਜਾ ਰਿਹਾ। ਮੈਂ ਐਕਸੀਅਨ ਗਗਨਦੀਪ ਸਿੰਘ, Ranjit Sagar Dam. ਇਸ ਸਮੇਂ ਜਿਹੜਾ Ranjit Sagar Dam ਹੈ, ਇਹਦੀ ਝੀਲ ਦਾ ਲੈਵਲ ਹੈ ਜਿਹੜਾ ਪੰਜ ਸੌ ਪੰਜ ਪੁਆਇੰਟ ਬਵੰਜਾ ਦੇ ਲਗਭਗ ਹੈ, ਜੋ ਕਿ ਪਿਛਲੇ ਸਾਲ ਸਿਮਿਲਰ ਸਮੇਂ ਦੇ ਨਾਲੋਂ ਤਕਰੀਬਨ ਗਿਆਰਾਂ ਤੋਂ ਬਾਰਾਂ ਮੀਟਰ ਜ਼ਿਆਦਾ ਹੈ। ਇਸ ਤਰ੍ਹਾਂ ਜਿਹੜੀ ਰੈਜ਼ਰਵਾਇਰ ਦੀ ਫਿਲਿੰਗ ਦੀ ਸਥਿਤੀ ਹੈ ਉਹ ਵੀ ਕਾਫੀ ਕੰਫਰਟੇਬਲ ਹੈ ਪਿਛਲੇ ਸਾਲਾਂ ਦੇ ਨਾਲੋਂ, ਅਤੇ ਹੜ੍ਹਾਂ ਦੀ ਸਥਿਤੀ ਤੋਂ ਵੀ ਜਿਹੜਾ ਰੈਜ਼ਰਵਾਇਰ ਆ ਕਾਫੀ ਸੁਰੱਖਿਅਤ ਹੈ, ਕਿਉਂਕਿ ਇਸ ਸਮੇਂ ਦੇ ਵਿੱਚ ਜਿਹੜੀ ਵੱਧ ਤੋਂ ਵੱਧ ਅਲਾਉਏਬਲ ਲਿਮਿਟ ਹੈ ਉਹ ਪੰਜ ਸੌ ਉੱਨੀ ਮੀਟਰ ਤੱਕ ਆਪਾਂ ਸੁਰੱਖਿਅਤ ਮੰਨਦੇ ਹਾਂ। ਇਸ ਸਮੇਂ ਜੋ ਇਨਫਲੋ ਦੀ ਸਥਿਤੀ ਹੈ ਕਾਫੀ ਕੰਫਰਟੇਬਲ ਹੈ, ਜਿਹਦੇ ਕਰਕੇ ਜਿਹੜੀ ਬਿਜਲੀ ਵੱਧ ਤੋਂ ਵੱਧ ਜਨਰੇਟ ਕੀਤੀ ਜਾ ਰਹੀ ਹੈ ਪੀ ਐਸ ਪੀ ਸੀ ਐਲ ਵੱਲੋਂ, ਅਤੇ ਨਾਲ ਹੀ ਜੋ ਇਰੀਗੇਸ਼ਨ ਦੀ ਡਿਮਾਂਡ ਹੈ ਯੂ ਡੀ ਸੀ ਸਿਸਟਮ ਦੀ, ਉਹਦੇ ਅਨੁਸਾਰ ਜਿਹੜਾ ਸ਼ਾਹਪੁਰ ਕੰਡੀ ਡੈਮ ਤੋਂ ਪਾਣੀ ਛੱਡਿਆ ਜਾ ਰਿਹਾ।